ਭਾਰਤੀ ਅਰਥ ਵਿਵਸਥਾ ਲਈ ਇਹ ਚੰਗੀ ਖਬਰ ਨਹੀਂ ਹੈ, ਕਿਉਂਕਿ ਡਾਲਰ ਦੇ ਮੁਕਾਬਲੇ ਰੁਪਈਆ ਕਾਫੀ ਕਮਜ਼ੋਰ ਹੋ ਗਿਆ ਹੈ। ਹੁਣ ਉਹ ਆਪਣੇ ਸਭ ਤੋਂ ਹੇਠਲੇ ਪੱਧਰ ਤੇ ਪਹੁੰਚ ਚੁੱਕਾ ਹੈ। ਰੁਪਈਆ ਇਸ ਮੌਕੇ ਤੇਈ ਪੈਸੇ ਟੁੱਟ ਕੇ ਡਾਲਰ ਦੇ ਮੁਕਾਬਲੇ ਛਿਆਸੀ ਦਸ਼ਮਲਵ ਸਤਾਈ ਹੋ ਗਿਆ ਹੈ। ਸ਼ੇਅਰ ਬਾਜ਼ਾਰ ਨੇ ਖੁੱਲ੍ਹਦਿਆਂ ਹੀ ਵੱਡੀ ਛਾਲ ਮਾਰੀ ਤੇ ਬਾਜ਼ਾਰ ਕ੍ਰੈਸ਼ ਹੋ ਗਿਆ। ਇੱਕ ਪਾਸੇ ਸੈਂਸੈਕਸ ਅੱਠ ਸੌ ਤੀਹ ਅੰਕ ਅਤੇ ਨਿਫਟੀ ਦੋ ਸੌ ਸੰਤਾਲੀ ਅੰਕ ਗਿਰ ਚੁੱਕਾ ਹੈ। ਸੋਮਵਾਰ ਨੂੰ ਅਮਰੀਕੀ ਡਾਲਰ ਦੇ ਮੁਕਾਬਲੇ ਰੁਪਈਆ ਛਿਆਸੀ ਦਸ਼ਮਲਵ ਇੱਕ ਦੋ ਦੇ ਰਿਕਾਰਡ ਹੇਠਲੇ ਪੱਧਰ ਤੇ ਖੁੱਲ੍ਹਿਆ। ਆਰਥਿਕ ਮਾਹਿਰਾਂ ਨੇ ਦੱਸਿਆ ਕਿ ਰੁਪਈਏ ਦੇ ਗਿਰਾਵਟ ਦੇ ਮੁੱਖ ਕਾਰਨ ਕੱਚੇ ਤੇਲ ਦੀਆਂ ਕੀਮਤਾਂ 'ਚ ਵਾਧਾ ਅਤੇ ਸ਼ੇਅਰ ਬਾਜ਼ਾਰ 'ਚ ਵਿਦੇਸ਼ੀ ਨਿਵੇਸ਼ਕਾਂ ਦੀ ਵਿਕਰੀ ਹੈ, ਜਿਸ ਕਰਕੇ ਡਾਲਰ ਮਜ਼ਬੂਤ ਹੋਇਆ ਹੈ। ਰੁਪਏ ਵਿੱਚ ਲਗਾਤਾਰ ਗਿਰਾਵਟ ਗਲੋਬਲ ਅਤੇ ਘਰੇਲੂ ਦਬਾਅ ਨੂੰ ਵੀ ਦਰਸਾਉਂਦੀ ਹੈ। ਆਰਥਿਕ ਮਾਮਲਿਆਂ ਦੇ ਮਾਹਿਰ ਸ਼ਰਦ ਕੋਹਲੀ ਨੇ ਦੱਸਿਆ ਕਿ ਰੁਪਈਏ ਵਿੱਚ ਇਹ ਗਿਰਾਵਟ ਹੁਣ ਤੱਕ ਸਭ ਤੋਂ ਹੇਠਲੇ ਪੱਧਰ ਦੀ ਗਿਰਾਵਟ ਹੈ, ਜਿਸ ਨੇ ਸ਼ੇਅਰ ਬਾਜ਼ਾਰ ਦੇ ਨਿਵੇਸ਼ਕਾਂ ਨੂੰ ਵੀ ਹੈਰਾਨ ਕਰਕੇ ਰੱਖ ਦਿੱਤਾ। ਮਾਹਿਰਾਂ ਨੇ ਚਿੰਤਾ ਜਤਾਈ ਹੈ ਕਿ ਇਸ ਸਾਲ ਦੇ ਅੱਧ ਤੱਕ ਮੰਦੀ ਦੇ ਆਉਣ ਦੇ ਆਸਾਰ ਵੀ ਹਨ, ਸੋ ਨਿਵੇਸ਼ਕਾਂ ਨੂੰ ਚੌਕਸ ਰਹਿਣਾ ਚਾਹੀਦਾ ਹੈ। ਆਮ ਲੋਕਾਂ ਨੂੰ ਵੀ ਆਪਣਾ ਪੈਸਾ ਬਚਾ ਕੇ ਰੱਖਣਾ ਚਾਹੀਦਾ ਹੈ ਅਤੇ ਅੰਨ੍ਹੇਵਾਹ ਪੈਸਾ ਖਰਚ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਸ਼੍ਰੀ ਕੋਹਲੀ ਨੇ ਕਿਹਾ ਕਿ ਨਿਵੇਸ਼ਕਾਂ ਨੂੰ ਸ਼ਾਰਟ ਟਰਮ ਇਨਵੈਸਟ ਨਹੀਂ ਕਰਨਾ ਚਾਹੀਦਾ, ਸਗੋਂ ਲੌਂਗ ਟਰਮ ਇਨਵੈਸਟ ਕਰਨਾ ਚਾਹੀਦਾ ਹੈ। ਉਹਨਾਂ ਸੋਨੇ ਤੇ ਇਨਵੈਸਟ ਕਰਨ ਦੀ ਸਲਾਹ ਦਿੱਤੀ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਸੋਨੇ ਨੇ ਨਿਫਟੀ ਅਤੇ ਸੈਂਸੈਕਸ ਨੂੰ ਪਛਾੜਿਆ ਹੈ ਅਤੇ ਆਉਣ ਵਾਲੇ ਸਾਲਾਂ ਵਿੱਚ ਸੋਨੇ ਦੇ ਭਾਅ ਲੱਖ ਰੁਪਏ ਤੋਂ ਉੱਪਰ ਜਾਣ ਦੇ ਆਸਾਰ ਜਤਾਏ ਨੇ।